ਕੀ ਕਰਨਾ ਆਪਾਂ? ਪਹਿਲਾਂ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਟਿਕ ਕੇ ਬਹੀਏ। ਉੱਥੇ ਆਪਾਂ ਟਰਾਂਸਫਾਰਮਰ ਲਾਉਣਾ ਤੇ ਤੁਸੀਂ ਟਿਕ ਕੇ ਬਹੋ, ਅੱਜ ਲੱਗ ਜੂ ਪਤਾ।
ਇੱਧਰ ਸਾਹਮਣੇ ਘਰ ਆ, ਉਧਰ ਪਿੰਡ ਦੀ ਪੰਚਾਇਤ ਤੌਰ ਤੇ ਨਹੀਂ।
ਭਾਵੇਂ ਕੋਈ ਪਿੰਡੋਂ ਬਾਹਰ ਆ, ਭਾਵੇਂ ਕੋਈ ਪਿੰਡੋਂ ਬਾਹਰ ਆ, ਭਾਵੇਂ ਪਿੰਡ ਦੇ ਵਿੱਚ ਆ, ਜਿਸ ਤਰ੍ਹਾਂ ਕਲਯੁੱਗ ਚੱਲ ਰਿਹਾ, ਪਿੰਡਾਂ ਦੇ ਵਿੱਚ ਲੜਾਈਆਂ ਪੜਾਈਆਂ ਕਿਸੇ ਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਿੰਦਰ ਸਿੰਘ, ਪਿੰਡ ਕਲੇਰ ਚੋਗਾਵਾਂ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਵੱਲੋਂ। ਅੱਜ ਜਿਹੜਾ ਸਾਡਾ ਮਸਲਾ ਜੀ, ਇਹ ਖਵਾਲੀ ਪਿੰਡ ਦਾ ਟਰਾਂਸਫਾਰਮ ਸੀ। ਖਵਾਲੀ ਪਿੰਡ ਦਾ ਟਰਾਂਸਫਾਰਮ ਹੀ ਜਿਹੜਾ ਜੀ, ਬਿਲਕੁਲ ਟਰਾਂਸਫਾਰਮ ਦਾ ਮੈਟਰ ਬਣਦਾ ਵਾ, ਟਰਾਂਸਫਾਰਮ ਇੱਥੇ ਲੱਗਣਾ, ਖੁੱਲੀ ਜਗ੍ਹਾ ਸੀ। ਕੁਝ ਗਲਤ ਅਨਸਰ ਜਿਹੜੇ ਨੇ ਉਹ ਟਰਾਂਸਫਾਰਮ ਜਿਹੜਾ ਲੱਗਣ ਨਹੀਂ ਦੇ ਰਹੇ। ਇਹ ਸਾਥੀਓ, ਜਿਹੜਾ ਭਰਾਓ, ਜਿਹੜਾ ਟਰਾਂਸਫਾਰਮ ਸੀ ਸਾਡਾ ਪਾਸ ਹੋਇਆ ਵਾ ਬਿਜਲੀ ਬੋਰਡ ਵੱਲੋਂ ਪਾਸ ਹੋਇਆ, ਪਾਸ ਹੋ ਕੇ ਫਿਰ ਇੱਕ ਜਿਹੜਾ ਲਾਗੇ ਇਹਦੇ ਹੋਰ ਘਰ ਲੱਗਦਾ ਵਾ, ਉਹਨਾਂ ਨੇ ਕਿਹਾ ਇੱਕ ਪੋਲ ਸਾਡੇ ਵੱਲ ਲਾ ਦਿਓ, ਇੱਕ ਪੋਲ ਉੱਧਰ ਲਾ ਲਓ। ਬਹੁਤ ਵਧੀਆ ਮੈਟਰ ਦਿੱਤਾ ਉਹਨਾਂ ਨੇ, ਪਰ ਉਹਦੇ ਵਿੱਚ ਕੁਝ ਜਿਹੜੇ ਗਲਤ ਅਨਸਰ ਵੜੇ ਨੇ, ਉਹਨਾਂ ਨੇ ਕਿਸੇ ਬੰਨੇ ਗੱਲ ਨਹੀਂ ਲੱਗਣ ਦਿੱਤੀ। ਜਿਹੜਾ ਟਰਾਂਸਫਾਰਮ ਸਾਡਾ ਸੱਚਾ ਸੁੱਚਾ ਟਰਾਂਸਫਾਰਮ ਸੀ। ਅਸੀਂ ਮੰਗ ਇਹੋ ਹੀ ਕਰਦੇ ਹਾਂ ਪ੍ਰਸ਼ਾਸਨ ਕੋਲ ਵੀ ਜਿਹੜਾ ਟਰਾਂਸਫਾਰਮ ਸਾਡਾ ਪਾਸ ਹੋਇਆ ਵਾ, ਜਿੱਥੇ ਪਾਸ ਹੋਇਆ ਵਾ ਉੱਥੇ ਲੱਗ ਜਾਵੇ। ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਜਿੱਥੇ ਸਾਡਾ ਪਾਸ ਹੋਇਆ ਉੱਥੇ ਲੱਗਣਾ ਚਾਹੀਦਾ, ਹੱਕ ਆ, ਸੱਚ ਆ। ਜਿਹੜੇ ਜਿਹੜੇ ਤੋਂ ਪਿੱਛੇ ਟਰਾਂਸਫਾਰਮ ਲੱਗੇ ਆ, ਇਹੋ ਹੀ ਗਲੀ ਕੱਲ੍ਹ ਅਸੀਂ ਵੇਖੀ ਆ, ਪਿੱਛੇ ਜਿਹੜੀ ਗਲੀ ਆ ਉਹ ਤੰਗ ਗਲੀ ਆ, ਇੱਥੇ ਆ ਕੇ ਵੇਖੋ ਗਲੀ ਬਹੁਤ ਜ਼ਿਆਦਾ ਖੁੱਲੀ ਆ।
ਇੱਥੇ ਟਰਾਂਸਫਾਰਮਰ ਲੱਗਣ ਦਾ ਕਿਸੇ ਨੂੰ ਨੁਕਸਾਨ ਹੁੰਦਾ ਕਿ ਨਹੀਂ ਹੁੰਦਾ ਕੋਈ ਨੁਕਸਾਨ?
ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ ਜੀ, ਸਗੋਂ ਪਿਛਲੇ ਟਰਾਂਸਫਾਰਮ ਜੇ ਉਹਨਾਂ ਦੇ ਵਿੱਚ ਨਹੀਂ ਨੁਕਸਾਨ ਹੈਗਾ ਤੇ ਇਹ ਤੇ ਗਲੀ ਬਿਲਕੁਲ ਖੁੱਲੀ ਆ।
ਕੱਲ ਵੀ ਧਰਨਾ ਲਾਇਆ ਗਿਆ ਇਸ ਸੰਬੰਧ ਵਿੱਚ, ਕੀ ਕੱਲ ਕੀ ਰੌਲਾ ਸੀ ਪ੍ਰਸ਼ਾਸਨ ਦਾ?
ਕੱਲ੍ਹ ਜਿਹੜਾ ਧਰਨਾ ਲੱਗਾ, ਕੱਲ੍ਹ ਸਾਨੂੰ ਪ੍ਰਧਾਨ ਸਾਹਿਬ ਪਲਵਿੰਦਰ ਸਿੰਘ ਮਾਹਲ, ਜਿਹੜੇ ਸਾਡੇ ਜ਼ਿਲ੍ਹਾ ਆਗੂ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਕੱਲ੍ਹ ਸਾਨੂੰ ਕਿਹਾ ਵੀ ਉੱਥੇ ਜਾ ਕੇ ਪ੍ਰਧਾਨ ਸਾਹਿਬ ਜੀ ਆਪਣੇ ਬਲਾਕ ਦੇ ਵਿੱਚ ਵੇਖੋ, ਜਿਹੜਾ ਟਰਾਂਸਫਾਰਮ ਲੱਗਣ ਲੱਗਾ ਕਿਤੇ ਗਲਤ ਥਾਂ ਤੇ ਨਹੀਂ ਲੱਗਣ ਲੱਗਾ। ਫਿਰ ਉਹੀ ਕੱਲ੍ਹ ਜਦੋਂ ਆ ਕੇ ਮੌਕਾ ਵੇਖਿਆ ਤੇ ਮੌਕਾ ਵੇਖਣ ਵਾਸਤੇ ਆਏ ਆ, ਪਿਛਲੇ ਟਰਾਂਸਫਾਰਮ ਵੇਖੇ, ਇਹਦਾ ਮੌਕਾ ਵੇਖਿਆ, ਇਹ ਬਿਲਕੁਲ ਸਹੀ ਮੈਟਰ ਦੇ ਉੱਤੇ ਟਰਾਂਸਫਾਰਮ ਲੱਗਦਾ ਸੀ। ਫਿਰ ਇੱਥੇ ਖਲੋਤੇ ਅਸੀਂ SDO ਸਾਹਿਬ ਨੂੰ ਫੋਨ ਲਾਇਆ, SDO ਸਾਹਿਬ ਨੇ ਫੋਨ ਨਹੀਂ ਚੁੱਕੇ, ਦੋ ਫੋਨ ਲਾਏ ਨੇ ਚੁੱਕੇ ਨਹੀਂ, ਤੀਜਾ ਫੋਨ ਚੁੱਕ ਕੇ ਤੇ ਕਹਿਣ ਲੱਗਾ ਵੀ ਮੈਨੂੰ 500 ਫੋਨ ਆਉਂਦਾ, 1000 ਫੋਨ ਆਉਂਦਾ, ਮੈਂ ਇਸ ਤਰ੍ਹਾਂ ਫੋਨ ਨਹੀਂ ਚੁੱਕਦਾ। ਉਹਦੇ ਸਬੰਧ ਦੇ ਵਿੱਚ ਫਿਰ ਕੱਲ੍ਹ ਅਸੀਂ ਬਿਜਲੀ ਦਾ ਘਿਰਾਓ ਕੀਤਾ ਸੀ ਤੇ ਅੱਜ ਫਿਰ ਇਹ ਟਰਾਂਸਫਾਰਮ ਜਿਹੜਾ ਵਾ ਸਾਡਾ ਲਾਉਣ ਵਾਸਤੇ ਬਿਜਲੀ ਬੋਰਡ ਇੱਥੇ ਪੂਰਾ ਪਹੁੰਚਿਆ ਆ।
ਹੁਣ ਵੀ ਕੋਈ ਕੌਣ ਡੱਕਣ ਡਿਆ, ਕੋਈ ਜਥੇਬੰਦੀਆਂ ਜਾਂ ਕੋਈ ਹੋਰ ਕੋਈ ਹੈ ਜੀ?
ਜਥੇਬੰਦੀਆਂ ਜਿਹੜੇ ਗਲਤ ਅਨਸਰ ਨੇ ਉਹ ਡੱਕ ਰਹੇ ਜੀ, ਜਥੇਬੰਦੀਆਂ ਨਹੀਂ ਡੱਕਦੀਆਂ। ਜਥੇਬੰਦੀਆਂ ਦੇ ਹੱਕ ਸੱਚ ਦੀ ਗੱਲ ਕਰਦੀਆਂ ਨੇ। ਕਦੀ ਜਥੇਬੰਦੀ ਨੇ ਸੱਚ ਦੀ ਆਵਾਜ਼ ਉਠਾਈ ਆ, ਝੂਠ ਦੀ ਆਵਾਜ਼ ਨਹੀਂ ਉਠਾਈ। ਪਰ ਇਹ ਮੈਂ ਜਥੇਬੰਦੀ ਨਹੀਂ ਮੰਨਦਾ, ਗਲਤ ਅਨਸਰ ਨੇ ਇਹਨਾਂ ਦੇ ਵਿੱਚ ਜਥੇਬੰਦੀਆਂ 'ਚ ਵੜੇ, ਉਹ ਇਹ ਆਵਾਜ਼ ਚੁੱਕ ਰਹੇ ਆ ਜੀ।
ਤੇ ਜਥੇਬੰਦੀ ਨਾਲ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਦਰੀਆਂ ਤੇ ਬੈਠ ਕੇ ਕਿਰਪਾਲਤਾ ਕਰੀਏ। ਆਪਾਂ ਕੋਈ ਚਾਨਣੀਆਂ ਲੱਗ ਚੱਲੀਆਂ, ਸਾਰੇ ਪ੍ਰਬੰਧ ਹੋਣਗੇ। ਇੱਕ ਜਥੇਬੰਦੀ ਲੋਕਾਂ ਦੇ ਭਲੇ ਵਾਸਤੇ, ਲਗਭਗ 80 ਘਰਾਂ ਦੇ ਭਲੇ ਵਾਸਤੇ ਟਰਾਂਸਫਾਰਮਰ ਲਵਾ ਰਹੀ ਆ। ਦੂਜੇ ਸਾਥੀ ਆਣ ਕੇ ਦਾ ਵਿਰੋਧ ਕਰ ਰਹੇ ਜੀ, ਇੱਥੇ ਟਰਾਂਸਫਾਰਮਰ ਨਹੀਂ ਲੱਗਣਾ ਚਾਹੀਦਾ। ਸਾਡੀ ਪ੍ਰੈਸ ਤੇ ਵੀ ਬੇਨਤੀ ਆ, ਇਹ 12 ਫੁੱਟ ਗਲੀ ਆ, ਇੱਥੋਂ 36 ਫੁੱਟ ਗਲੀ ਹੁੰਦੀ ਆ। ਜੇ 12 ਫੁੱਟ ਚ ਲਵਾਉਂਦੇ ਸਾਨੂੰ ਇਹ ਹੁੰਦਾ ਵੀ ਇਹ ਵਾਕਈ ਰਾਹ ਰੁਕਦਾ, ਤੇ 36 ਫੁੱਟ ਵਾਲੀ ਗਲੀ ਦੇ ਵਿੱਚ ਟਰਾਂਸਫਾਰਮ ਲੱਗੇ ਲੋਕਾਂ ਦੇ ਭਲੇ ਵਾਸਤੇ ਤੇ ਉਹ ਗਲਤ ਹੁੰਦਾ। ਦੂਜੇ ਨੰਬਰ ਤੇ ਇਹ ਥਾਂ ਵੀ ਇਹਨਾਂ ਦੀ ਗੜਿਆਂ ਦੀ ਵੀ, ਰੋੜੀਆਂ ਦੀ ਵੀ, ਇਹ ਛੱਡ ਕੇ ਤੇ ਇੱਥੋਂ ਗਲੀ ਖੁੱਲੀ ਹੋ ਰਹੀ। ਲੜਦੇ ਲੋਕ ਜਿੰਦਾਬਾਦ,
ਸਿੱਧੂਪੁਰ ਜਿੰਦਾਬਾਦ। ਅੱਜ ਸਾਥੀਓ, ਅਸੀਂ ਮੁਰਦਾਬਾਦ ਨਹੀਂ ਕਹਿਣ ਆਏ। ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਜਿੰਦਾਬਾਦ, ਉੱਕੀ ਦੁੱਕੀ ਚੱਕ ਦਿਆਂਗੇ, ਉੱਕੀ ਦੁੱਕੀ ਚੱਕ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਜਿੰਦਾਬਾਦ, ਸੱਚ ਦੀ ਆਵਾਜ਼ ਦੇਣ ਵਾਲੀ ਜਥੇਬੰਦੀ ਜਿੰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਿੰਦਰ ਸਿੰਘ, ਪਿੰਡ ਕਲੇਰ ਚੋਗਾਵਾਂ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਵੱਲੋਂ ਅੱਜ ਜਿਹੜਾ ਸਾਡਾ ਮਸਲਾ ਜੀ, ਇਹ ਖਵਾਲੀ ਪਿੰਡ ਦਾ ਟਰਾਂਸਫਾਰਮ ਸੀ। ਖਵਾਲੀ ਪਿੰਡ ਦਾ ਟਰਾਂਸਫਾਰਮ ਹੀ ਜਿਹੜਾ ਜੀ, ਬਿਲਕੁਲ ਟਰਾਂਸਫਾਰਮ ਦਾ ਮੈਟਰ ਬਣਦਾ ਵਾ, ਟਰਾਂਸਫਾਰਮ ਇੱਥੇ ਲੱਗਣਾ, ਖੁੱਲ੍ਹੀ ਜਗ੍ਹਾ ਸੀ। ਕੁਝ ਗਲਤ ਅਨਸਰ ਜਿਹੜੇ ਨੇ ਉਹ ਟਰਾਂਸਫਾਰਮ ਜਿਹੜਾ ਲੱਗਣ ਨਹੀਂ ਦੇ ਰਹੇ। ਇਹ ਸਾਥੀਓ, ਜਿਹੜਾ ਭਰਾਓ, ਜਿਹੜਾ ਟਰਾਂਸਫਾਰਮ ਸੀ ਸਾਡਾ ਪਾਸ ਹੋਇਆ ਵਾ ਬਿਜਲੀ ਬੋਰਡ ਵੱਲੋਂ ਪਾਸ ਹੋਇਆ। ਪਾਸ ਹੋ ਕੇ ਫਿਰ ਇੱਕ ਜਿਹੜਾ ਲਾਗੇ ਇਹਦੇ ਹੋਰ ਘਰ ਲੱਗਦਾ ਵਾ, ਉਹਨਾਂ ਨੇ ਕਿਹਾ ਇੱਕ ਪੋਲ ਸਾਡੇ ਵੱਲ ਲਾ ਦਿਓ, ਇੱਕ ਪੋਲ ਉੱਧਰ ਲਾ ਲਓ। ਬਹੁਤ ਵਧੀਆ ਮੈਟਰ ਦਿੱਤਾ ਉਹਨਾਂ ਨੇ, ਪਰ ਉਹਦੇ ਵਿੱਚ ਕੁਝ ਜਿਹੜੇ ਗਲਤ ਅਨਸਰ ਵੜੇ ਨੇ, ਉਹਨਾਂ ਨੇ ਕਿਸੇ ਬੰਨੇ ਗੱਲ ਨਹੀਂ ਲੱਗਣ ਦਿੱਤੀ। ਜਿਹੜਾ ਟਰਾਂਸਫਾਰਮ ਸਾਡਾ ਸੱਚਾ ਸੁੱਚਾ ਟਰਾਂਸਫਾਰਮ ਸੀ। ਅਸੀਂ ਮੰਗ ਇਹੋ ਹੀ ਕਰਦੇ ਹਾਂ ਪ੍ਰਸ਼ਾਸਨ ਸਾਹਿਬ ਪਲਵਿੰਦਰ ਸਿੰਘ ਮਾਹਲ, ਜਿਹੜੇ ਸਾਡੇ ਜ਼ਿਲ੍ਹਾ ਆਗੂ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਕੱਲ੍ਹ ਸਾਨੂੰ ਕਿਹਾ ਵੀ ਉੱਥੇ ਜਾ ਕੇ ਪ੍ਰਧਾਨ ਸਾਹਿਬ ਜੀ ਆਪਣੇ ਬਲਾਕ ਦੇ ਵਿੱਚ ਵੇਖੋ, ਜਿਹੜਾ ਟਰਾਂਸਫਾਰਮ ਲੱਗਣ ਲੱਗਾ ਕਿਤੇ ਗਲਤ ਥਾਂ ਤੇ ਨਹੀਂ ਲੱਗਣ ਲੱਗਾ।
ਫਿਰ ਅਸੀਂ ਕੱਲ੍ਹ ਜਦੋਂ ਆ ਕੇ ਮੌਕਾ ਵੇਖਿਆ ਤੇ ਮੌਕਾ ਵੇਖਣ ਵਾਸਤੇ ਆਏ ਆ, ਪਿਛਲੇ ਟਰਾਂਸਫਾਰਮਰ ਵੇਖੇ, ਇਹਦਾ ਮੌਕਾ ਵੇਖਿਆ, ਇਹ ਬਿਲਕੁਲ ਸਹੀ ਮੀਟਰ ਦੇ ਉੱਤੇ ਟਰਾਂਸਫਾਰਮਰ ਲੱਗਦਾ ਸੀ। ਫਿਰ ਇੱਥੇ ਖਲੋਤੇ ਅਸੀਂ ਐਸਡੀਓ ਸਾਹਿਬ ਨੂੰ ਫੋਨ ਲਾਇਆ, ਐਸਡੀਓ ਸਾਹਿਬ ਨੇ ਫੋਨ ਨਹੀਂ ਚੁੱਕੇ, ਦੋ ਫੋਨ ਲਾਏ ਨੇ ਚੁੱਕੇ ਨਹੀਂ, ਤੀਜਾ ਫੋਨ ਚੁੱਕ ਕੇ ਤੇ ਕਹਿਣ ਲੱਗਾ ਵੀ ਮੈਨੂੰ 500 ਫੋਨ ਆਉਂਦਾ, 1000 ਫੋਨ ਆਉਂਦਾ, ਮੈਂ ਇਸ ਤਰ੍ਹਾਂ ਫੋਨ ਨਹੀਂ ਚੁੱਕਦਾ। ਉਹਦੇ ਸਬੰਧ ਦੇ ਵਿੱਚ ਫਿਰ ਕੱਲ੍ਹ ਅਸੀਂ ਬਿਜਲੀ ਦਾ ਘਿਰਾਓ ਕੀਤਾ ਸੀ ਤੇ ਅੱਜ ਫਿਰ ਇਹ ਟਰਾਂਸਫਾਰਮਰ ਜਿਹੜਾ ਵਾ ਸਾਡਾ ਲਾਉਣ ਵਾਸਤੇ ਬਿਜਲੀ ਬੋਰਡ ਇੱਥੇ ਪੂਰਾ ਪਹੁੰਚਿਆ ਆ।
ਹੁਣ ਵੀ ਕੋਈ ਕੌਣ ਡੱਕਣ ਡਿਆ, ਕੋਈ ਜਥੇਬੰਦੀਆਂ ਜਾਂ ਕੋਈ ਹੋਰ ਕੋਈ ਹੈ?
ਜਥੇਬੰਦੀਆਂ ਜਿਹੜੇ ਗਲਤ ਅਨਸਰ ਨੇ ਉਹ ਡੱਕ ਰਹੇ ਜੀ, ਜਥੇਬੰਦੀਆਂ ਨਹੀਂ ਡੱਕਦੀਆਂ। ਜਥੇਬੰਦੀਆਂ ਦੇ ਹੱਕ ਸੱਚ ਦੀ ਗੱਲ ਕਰਦੀਆਂ ਨੇ। ਕਦੀ ਜਥੇਬੰਦੀ ਨੇ ਸੱਚ ਦੀ ਆਵਾਜ਼ ਉਠਾਈ ਆ, ਝੂਠ ਦੀ ਆਵਾਜ਼ ਨਹੀਂ ਉਠਾਈ। ਪਰ ਇਹ ਮੈਂ ਜਥੇਬੰਦੀ ਨਹੀਂ ਮੰਨਦਾ, ਗਲਤ ਅਨਸਰ ਨੇ ਇਹਨਾਂ ਦੇ ਵਿੱਚ ਜਥੇਬੰਦੀਆਂ 'ਚ ਵੜੇ, ਉਹ ਇਹ ਆਵਾਜ਼ ਚੁੱਕ ਰਹੇ ਆ ਜੀ।
ਮਸਲਾ, ਅੱਛਾ ਜੀ, ਮਸਲਾ ਇਹ 63 ਕੇਵੀ ਟਰਾਂਸਫਾਰਮਰ ਸੀਗਾ ਪਿੰਡ ਵਿੱਚ ਲੱਗਣ ਵਾਸਤੇ ਤੇ ਇਹਨਾਂ ਦੇ ਆਪਣਾ ਡਿਸਪਿਊਟ ਹੈ ਜੀ ਆਪਣਾ, ਠੀਕ ਹੈ ਜੀ। ਇਹਨਾਂ ਦੋਵੇਂ ਜਥੇਬੰਦੀਆਂ ਨੇ ਆ ਕੇ ਫੈਸਲਾ ਕਰਵਾ ਰਹੇ ਨੇ, ਠੀਕ ਹੈ। ਜਦੋਂ ਹੋ ਜਾਂਦਾ ਟਰਾਂਸਫਾਰਮਰ ਲਵਾ ਦਿੱਤਾ ਜਾਊ।
ਇਹ ਜਿਹੜਾ ਟਰਾਂਸਫਾਰਮਰ ਦਾ ਐਸਟੀਮੇਟ ਇੱਥੇ ਪਾਸ ਹੋਇਆ, ਉਰੇ ਪਰੇ ਨਹੀਂ ਲੱਗ ਸਕਦਾ ਕੋਈ?
ਬਿਲਕੁਲ ਹੋ ਸਕਦਾ ਜੀ, ਇਹ ਤੇ ਸਹਿਮਤੀ ਹੈ ਜੀ ਪਿੰਡ ਵਾਲਿਆਂ ਦੀ ਜਾਂ ਜਿਨ੍ਹਾਂ ਨੇ ਜਿੱਥੇ ਐਸਟੀਮੇਟ ਪਾਸ ਹੋਇਆ ਜਾਂ ਉਹ ਤੋਂ 5-10 ਮੀਟਰ ਆਪਾਂ ਨੂੰ ਅੱਗੇ ਵੀ ਕਰ ਸਕਦੇ, ਪਿੱਛੇ ਵੀ ਕਰ ਸਕਦੇ ਆ, ਪਰ ਕੰਸੈਂਟ ਤੇ ਉਹਨਾਂ ਨੇ ਦੇਣੀ ਜਿੰਨਾ ਜਗ੍ਹਾ ਤੇ ਲੱਗ ਰਿਹਾ ਜੀ। ਹਾਂਜੀ,
ਹੁਣ ਕੋਈ ਮਸਲਾ ਹੱਲ ਹੋਇਆ ਕਿ ਨਹੀਂ?
ਬਿਲਕੁਲ ਚੱਲ ਰਿਹਾ ਜੀ, ਵੇਖੋ ਸ਼ਾਇਦ ਥੋੜ੍ਹੀ ਜਲਦੀ ਹੋ ਹੀ ਜਾਵੇ ਮਸਲਾ ਹੱਲ। ਹਾਂਜੀ, ਠੀਕ ਹੈ।